ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਪਹੁੰਚੇ ਅਸੀਂ ਪਿੰਡ ਪੱਖੋ ਕਲਾਂ, ਜਿੱਥੇ ਪਹਿਲੀ ਵਾਰ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ। ਪਹਿਲੀ ਵਾਰ ਤੀਆਂ ਮਨਾਈਆਂ ਨੇ ਤੇ ਜਿਹਨੇ ਹਾਲ ਤੱਕ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਵੀਰ ਬਣ ਕੇ ਬੇਨਤੀ ਆ ਯਾਰ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਤੇ ਅੱਜ ਤੁਹਾਨੂੰ ਦਿਖਾਉਣੇ ਆ ਪਿੰਡ ਪੱਖੋ ਦੀਆਂ ਤੀਆਂ, ਜਿਹੜੀਆਂ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਤਿਆਰ ਕੀਤੀਆਂ ਗਈਆਂ ਨੇ ਪਿੰਡ ਪੱਖੋ ਕਲਾਂ। ਆਜੋ ਲੈ ਚੱਲੀਏ ਹੁਣ ਤੁਹਾਨੂੰ ਉਸ ਗਰਾਊਂਡ 'ਚ ਜਿੱਥੇ ਤੀਆਂ ਦਾ ਆਯੋਜਨ ਕੀਤਾ ਗਿਆ।
ਅੱਜ ਅਸੀਂ ਪੱਖੋ ਕਲਾਂ ਪਿੰਡ ਤੇ ਉਪਸਥਿਤ ਹਾਂ, ਜਿੱਥੇ ਕਿ ਪਿੰਡ ਵੱਲੋਂ ਤੀਆਂ ਦਾ ਜਿਹੜਾ ਮੇਲਾ ਸੀ ਉਹ ਕਰਵਾਇਆ ਗਿਆ। ਸਾਡੇ ਨਾਲ ਪਿੰਡ ਦੀਆਂ ਜਿਹੜੀ ਸੰਸਥਾ ਜਿਨ੍ਹਾਂ ਨੇ ਇਹ ਮੇਲਾ ਜਾਂ ਤੀਆਂ ਦਾ ਕਰਵਾਇਆ ਸੀ, ਉਹਨਾਂ ਵੀਰਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਆ ਬਾਈ ਜੀ ਤੁਹਾਡਾ?
ਬਾਈ ਜੀ, ਮੇਰਾ ਨਾਮ ਕੁਲਦੀਪ ਸਿੰਘ ਹੈ। ਅਸੀਂ ਜਿਹੜੀ ਸੰਸਥਾ ਚਲਾ ਰਹੇ ਹਾਂ, ਉਹ ਸੰਤ ਬਾਬਾ ਲੌਂਗਪੁਰੀ ਫਿਜ਼ੀਕਲ ਅਕੈਡਮੀ ਪੱਖੋ ਕਲਾਂ। ਸਾਡਾ ਉਪਰਾਲਾ ਯੂਥ ਨੂੰ ਨਸ਼ੇ ਤੋਂ ਮੁਕਤ ਕਰਨਾ ਤੇ ਕਲਚਰ ਨੂੰ ਵਧਾਵਾ ਦੇਣਾ ਹੈ, ਤਾਂ ਕਿ ਸਾਡਾ ਜਿਹੜਾ ਅਲੋਪ ਹੋ ਰਿਹਾ ਕਲਚਰ ਹੈ ਉਹ ਅੱਗੇ ਆ ਸਕੇ ਤੇ ਸਾਡਾ ਜਿਹੜਾ ਯੂਥ ਹੈ ਨਸ਼ੇਬੰਦੀ ਜਾਂ ਮੋਬਾਈਲਾਂ ਦੇ ਵਿੱਚ ਜਿਹੜਾ ਖੁੱਭ ਕੇ ਰਹਿ ਗਿਆ, ਉਹ ਯੂਥ ਨੂੰ ਅੱਗੇ ਲਿਆਉਣ ਦੇ ਸਾਡੇ ਗਰਾਊਂਡ ਦੇ ਉਪਰਾਲੇ ਨੇ ਤੇ ਸਾਡੇ ਤੀਆਂ ਦਾ ਤਿਉਹਾਰ ਦਾ ਮੇਨ ਉਪਰਾਲਾ ਇਹੀ ਆ, ਸਾਡਾ ਅਲੋਪ ਹੋ ਰਿਹਾ ਸੱਭਿਆਚਾਰ ਹੈ ਉਹਨੂੰ ਪ੍ਰਫੁੱਲਤ ਕਰਨਾ ਜੀ।
ਬਾਈ ਜੀ, ਪਹਿਲਾਂ ਤਾਂ ਤੁਸੀਂ ਬਹੁਤ ਸਾਰਾ ਜਿਹੜਾ ਪਿੰਡ ਆ ਤੁਹਾਡਾ ਵਧਾਈ ਦਾ ਪਾਤਰ ਆ, ਕਿਉਂਕਿ ਜਿਹੜੇ ਇਹੋ ਜਿਹੇ ਫੈਸਟੀਵਲ ਅਸੀਂ ਕਰਾਉਂਦੇ ਆ ਇਹ ਬਹੁਤ ਇੱਕ ਨਵੀਂ ਊਰਜਾ ਪੈਦਾ ਕਰਦੇ ਆ। ਜਿਵੇਂ ਸਾਡੀਆਂ ਜਿਹੜੀਆਂ ਲੇਡੀਜ਼ ਨੇ ਉਹ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਚੁੱਲ੍ਹੇ ਤੱਕ ਸੀਮਿਤ ਹੋ ਕੇ ਰਹਿ ਗਈਆਂ, ਪਰ ਉਹਨਾਂ ਨੂੰ ਇਸ ਪਲੇਟਫਾਰਮ ਤੇ ਆ ਕੇ ਇੱਕ ਵਧੀਆ ਮੰਚ ਮਿਲਦਾ ਜਿੱਥੇ ਉਹ ਆਪਦੀ ਜਿਹੜੀ ਆਪਣੀ ਕਲਾਕਾਰੀ ਆ ਉਹਦਾ ਨਮੂਨਾ ਸਾਨੂੰ ਦਿਖਾ ਸਕਦੀਆਂ ਨੇ। ਤੁਸੀਂ ਇਸ ਬਾਰੇ ਕੀ ਕਹੋਗੇ ਕਿ ਲੇਡੀਜ਼ ਤੁਹਾਡੇ ਪਿੰਡ ਦੀਆਂ ਕਿੰਨੇ ਕੁ ਖੁਸ਼ ਸੀਗੀਆਂ ਇਸ ਨੂੰ ਲੈ ਕੇ?
ਬਿਲਕੁਲ ਬਾਈ ਲਾਲੀ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸਾਡੀਆਂ ਲੇਡੀਜ਼ ਨੇ ਜਿਹੜੀਆਂ ਉਹ ਇੱਕ ਚੁੱਲ੍ਹੇ ਤੱਕ ਸੀਮਿਤ ਨੇ, ਉਹ ਬਾਹਰ ਤੱਕ ਹਨਾ ਜਾਂ ਕਿਸੇ ਵੀ ਕਲਚਰਾਂ ਦੇ ਵਿੱਚ ਭਾਗ ਨਹੀਂ ਲੈਂਦੀਆਂ, ਕਿਉਂਕਿ ਸਾਡੀਆਂ ਜਿਹੜੀ ਸਾਡੀ ਪੁਰਾਣੀ ਸੋਚ ਤੇ ਨਵੀਂ ਸੋਚ ਦੇ ਵਿੱਚ ਫਰਕ ਹੈ। ਨਵੀਂ ਸੋਚ ਜਿਹੜੀ ਸਾਡੀ ਉਹ ਆਈਲੈਟਸ ਕਰਕੇ ਬਾਹਰ ਜਾ ਰਹੀ ਹੈ। ਜਿਹੜੀਆਂ ਪ੍ਰਫੁੱਲਤ ਤੇ ਕਲਚਰ ਕੁੜੀਆਂ ਦੇ ਅੰਦਰ ਜਿਹੜਾ ਆਪਾਂ ਹੁਨਰ ਕਹਿ ਸਕਦੇ ਹਾਂ, ਹੁਨਰ ਜਿਹੜਾ ਅੰਦਰ ਹੁੰਦਾ ਉਹ ਹੁਨਰ ਨੂੰ ਕੁੜੀਆਂ ਬਾਹਰ ਨਹੀਂ ਕੱਢਦੀਆਂ, ਵਿਚਾਰੀਆਂ ਦੱਬ ਕੇ ਘਰਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਅਸੀਂ ਇਹ ਮੇਲੇ ਕਰਾਉਣ ਦੇ ਮਤਲਬ ਮਨੋਰਥ ਇਹੀ ਆ ਵੀ ਉਹਨਾਂ ਦਾ ਹੁਨਰ ਹੈ ਜਿਹੜਾ ਉਹ ਸੰਸਾਰ ਤੱਕ ਪਹੁੰਚੇ। ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਵਾਇਰਲ ਹੋ ਕੇ ਵੀਡੀਓ ਉੱਪਰ ਤੱਕ ਪ੍ਰਫੁੱਲਤ ਹੁੰਦੀਆਂ ਨੇ। ਸਾਡੀਆਂ ਜਿਹੜੀਆਂ ਮਾਵਾਂ ਨੇ, ਪੁਰਾਣੇ ਬਜ਼ੁਰਗ ਦੀਆਂ ਔਰਤਾਂ ਨੇ, ਉਹ ਵੀ ਦੇਖਿਆ ਤੁਸੀਂ ਕਿਵੇਂ ਬੋਲੀਆਂ ਪਾ ਪਾ ਕੇ ਆਪਦੀ ਖੁਸ਼ੀ ਦਾ ਇਜ਼ਹਾਰ ਕਰ ਰਹੀਆਂ ਸੀਗੀਆਂ। ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਆਪਣੀਆਂ ਘਰੇਲੂ ਔਰਤਾਂ ਨੇ, ਉਹਨਾਂ ਨੇ ਜਿਹੜਾ ਮੇਲਾ ਸੰਭਾਲਿਆ ਤੇ ਮੇਲੇ ਨੂੰ ਚਾਰ ਰੰਗ ਚੰਦ ਲਾਏ ਨੇ, ਉਹ ਤੁਸੀਂ ਆਪ ਦੇਖ ਇਹ ਤਾਂ ਦੇਖਿਆ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸਾਨੂੰ ਸਭ ਤੋਂ ਵਧੀਆ ਗੱਲ ਲੱਗੀ ਆ, ਉਹ ਗੱਲ ਇਹੀ ਆ ਵੀ ਚੁੱਲ੍ਹੇ ਤੋਂ ਨਿਕਲ ਕੇ ਕੁੜੀਆਂ ਸਟੇਜ ਤੱਕ ਖੁਦ ਪਹੁੰਚੀਆਂ।
ਬਿਲਕੁਲ, ਇਹ ਸਾਰਾ ਪਿੰਡ ਜੀ ਬਹੁਤ ਵਧਾਈ ਦਾ ਪਾਤਰ ਆ। ਇਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਸਾਰੇ ਪਿੰਡ ਨੇ, ਜਿੱਥੇ ਕਿ ਸਾਡੇ ਨੌਜਵਾਨ ਬੱਚੇ ਬੱਚੀਆਂ ਉਹਨਾਂ ਨੂੰ ਇੱਕ ਮੰਚ ਮਿਲਿਆ, ਨਵਾਂ ਪਲੇਟਫਾਰਮ ਮਿਲਿਆ, ਜਿੱਥੇ ਉਹਨਾਂ ਨੇ ਆਪਦੇ ਦਿਲ ਦੀ ਗੱਲ ਰੱਖੀ ਆ। ਮੈਂ ਦੇਖਿਆ ਕਿ 60-60 ਸਾਲਾਂ ਦੀਆਂ ਮਾਈਆਂ ਨੇ ਵੀ ਆਪਦਾ ਦਿਲ ਖੋਲ ਕੇ ਪੀਂਘ ਝੂਟੀ ਤੇ ਬਹੁਤ ਖੂਬ ਇਹਨਾਂ ਨੇ ਬੋਲੀਆਂ ਪਾਈਆਂ। ਅਸੀਂ ਇਹ ਸਾਰੇ ਪਿੰਡ ਨੂੰ ਵਧਾਈ ਦਿੰਦੇ ਆ ਤੇ ਪੂਰੇ ਪੰਜਾਬ ਨੂੰ ਇਹੋ ਜਿਹੇ ਉਪਰਾਲੇ ਕਰਨ ਦੇ, ਹਰੇਕ ਪੰਚਾਇਤਾਂ ਨੂੰ ਅਸੀਂ ਇਹੋ ਜਿਹੇ ਉਪਰਾਲੇ ਕਰਨ ਦੀ ਪ੍ਰੇਰਣਾ ਦਿੰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।